ਤੌਬਾ ਤੌਬਾ, ਪਾਣੀ ਹੀ ਪਾਣੀ। ਅੱਧੇ ਘੰਟੇ ਦੇ ਮੀਂਹ ਨੇ ਲੋਕਾਂ ਨੂੰ ਬਾਲਟੀਆਂ ਚੁੱਕਣ ਲਈ ਮਜਬੂਰ ਕਰ ਦਿੱਤਾ ਹੈ। ਦੇਖੋ ਕਿੱਦਾਂ ਹੜ੍ਹ ਵਰਗਾ ਸੀਨ ਬਣ ਗਿਆ। ਇਹ ਤਸਵੀਰਾਂ ਕਿਸੇ ਹਿਮਾਚਲ ਦੇ ਇਲਾਕੇ ਦੇ ਨਹੀਂ, ਸਗੋਂ ਸਾਡੇ ਪੰਜਾਬ ਦੇ ਆਪ ਐਮਐਲਏ ਗੁਰਦੇਵ ਸਿੰਘ ਮਾਨ ਦੇ ਇਲਾਕਾ ਨਾਭਾ ਸ਼ਹਿਰ ਦੀਆਂ ਨੇ, ਜਿੱਥੇ ਅੱਧੇ ਘੰਟੇ ਦੀ ਬਾਰਿਸ਼ ਨੇ ਨਾਭਾ ਸ਼ਹਿਰ ਪੂਰਾ ਜਲਥਲ ਕਰ ਦਿੱਤਾ ਹੈ। ਇਹ ਤਸਵੀਰਾਂ ਤੁਸੀਂ ਵੀ ਵੇਖ ਕੇ ਹੈਰਾਨ ਹੋਵੋਗੇ ਕਿ ਹਰ ਸ਼ਹਿਰ ਦੇ ਕੋਨੇ ਦੇ ਵਿੱਚ ਅੱਧੇ ਘੰਟੇ ਦੀ ਬਾਰਿਸ਼ ਨੇ ਸ਼ਹਿਰ ਨੂੰ ਜਲਮਗਨ ਕਰ ਦਿੱਤਾ ਹੈ। ਪਾਣੀ ਨੂੰ ਵੇਖ ਕੇ ਤਾਂ ਇੰਝ ਲੱਗਦਾ ਹੈ ਜਿਵੇਂ ਕੋਈ ਨਹਿਰ ਟੁੱਟ ਗਈ ਹੋਵੇ ਅਤੇ ਸ਼ਹਿਰ ਦੇ ਵਿੱਚ ਆ ਗਈ ਹੋਵੇ। ਸਕੂਲ ਦੇ ਬੱਚਿਆਂ ਅਤੇ ਆਮ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋ ਗਿਆ। ਬਾਰਿਸ਼ ਦਾ ਪਾਣੀ ਘਰਾਂ ਦੇ ਵਿੱਚ ਦਾਖਲ ਹੋ ਗਿਆ ਤੇ ਲੋਕ ਬਾਰਿਸ਼ ਦਾ ਪਾਣੀ ਕੱਢਦੇ ਹੋਏ ਸਾਫ਼ ਵਿਖਾਈ ਦੇ ਰਹੇ ਨੇ। ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੇ ਕਿਹਾ ਕਿ ਨਗਰ ਕੌਂਸਲ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਅੱਧੇ ਘੰਟੇ ਦੀ ਬਾਰਿਸ਼ ਨੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਕਰ ਦਿੱਤਾ ਹੈ ਅਤੇ ਬਾਰਿਸ਼ ਦਾ ਪਾਣੀ ਘਰਾਂ ਦੇ ਵਿੱਚ ਦਾਖਲ ਹੋਣ ਨਾਲ ਘਰ ਦਾ ਸਮਾਨ ਖਰਾਬ ਹੋ ਗਿਆ। ਸ਼ਹਿਰ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਜੋ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਹੋਵੇ, ਜਿਸ ਕਰਕੇ ਸ਼ਹਿਰ ਦਾ ਬੁਰਾ ਹਾਲ ਹੈ।
ਇਹ ਤਾਂ ਦੂਜੀ ਬਾਰਿਸ਼ ਹੋਈ ਹੈ ਇਸ ਵਾਰ ਮਾਨਸੂਨ ਤੋਂ ਲੈ ਕੇ। ਅੱਧੇ ਘੰਟੇ ਬਾਰਿਸ਼ ਨੇ ਜਲ ਥਲ ਕੀਤੀ ਵੀ ਹੈ। ਨਾ ਨਾਲੇ ਸਫਾਈ ਹੋਈ, ਨਾ ਛੋਟੇ ਨਾਲੇ ਸਫਾਈ ਹੋਈ। ਅੱਗੇ ਜਾ ਕੇ ਪਤਾ ਨਹੀਂ ਕੀ ਬਣੂ ਜੇ ਹੁਣੇ ਇਹ ਹਾਲਾਤ ਨੇ।
ਪਾਣੀ ਵੜ ਗਿਆ ਘਰ?
ਪਾਣੀ ਘਰਾਂ ਅੰਦਰ ਵੜਿਆ ਹੋਇਆ ਜੀ। 5:30 ਵਜੇ ਲੱਗੇ ਪਿਆ ਕੱਢਣ। ਸਾਰਾ ਮੁਹੱਲਾ ਦੇਖ ਲਓ ਆ ਕੇ, ਕੱਲਾ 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 ਘਰ ਚੈੱਕ ਕਰ ਲਓ, ਪਾਣੀ ਅੰਦਰ ਸਭ ਦੇ ਘਰਾਂ ਦੇ।
ਕਿੰਨਾ ਕੁ ਮੀਂਹ ਪਿਆ ਜੀ?
ਮੀਂਹ ਤਾਂ ਸਿਰਫ ਅੱਧਾ ਘੰਟਾ ਮੀਂਹ ਪਿਆ, ਸਿਰਫ ਅੱਧੇ ਘੰਟੇ ਮੀਂਹ ਨੇ ਆਹ ਹਾਲਾਤ ਕਰਤੇ ਜੀ। ਸਾਨੂੰ 6 ਮਹੀਨੇ ਕਹਿੰਦੇ ਆ ਰਹੇ ਵੀ ਸਾਡਾ ਬਸੰਤਪੁਰ ਮਹੱਲਾ ਨਾਲਾ ਸਾਫ਼ ਕਰ ਦਿਓ ਜੀ। ਪੱਪੂ ਜੀ ਨੂੰ ਕਿਹਾ।
ਕੰਧ ਦੇ ਬਾਵਜੂਦ ਵੀ ਦੇਖ ਲਓ, ਪਾਣੀ ਅੰਦਰ ਵੜ ਕੇ ਸਾਰੀਆਂ ਮਸ਼ੀਨਾਂ ਖਰਾਬ ਹੋ ਗਈਆਂ, ਨੁਕਸਾਨ ਹੋ ਗਿਆ, ਸਾਰਾ ਪੇਪਰ ਭਿੱਜ ਗਿਆ। ਦੱਸੋ ਇਹਦੀ ਭਰਪਾਈ ਕੌਣ, ਸਰਕਾਰ ਕਰੂ, ਕੌਣ ਕਰੂਗੀ? ਕਹਿੰਦੇ ਆ ਸੜਕਾਂ ਉੱਚੇ ਚੱਕਦੀ, ਉੱਚੇ ਚੱਕਦੀ, ਉੱਚੇ ਚੱਕ ਕੇ ਤਾਂ ਹੋਰ ਸਾਡੇ ਤਾਂ ਘਰ ਚ ਅੰਦਰ ਵੀ ਪਾਣੀ ਵੜੂਗਾ।
ਬਿਮਾਰ ਬੰਦੇ ਅਸੀਂ।
ਕੀ ਕਰੀਏ ਅਸੀਂ ਤਾਂ ਗਰੀਬ ਬੰਦੇ ਆ, ਛੱਤਾਂ ਉੱਚੇ ਚੱਕੇਗਾ, ਫਰਸ਼ ਉੱਚੇ ਚੱਕੀਏ, ਕੀ ਕਰੀਏ?
ਅਸੀਂ ਬਿਮਾਰ ਬੰਦੇ ਆ। ਅਸੀਂ ਬਿਮਾਰ ਬੰਦੇ ਹੈਗੇ ਦੋਨੋਂ ਜਣੇ, ਪਾਣੀ ਦਾ ਕੀ ਕਰਾਂਗੇ ਕਿ ਆਪਣੇ ਸਰੀਰ ਦਾ ਕਰਾਂਗੇ, ਦੱਸੋ ਸਾਨੂੰ ਨਾ।
ਬਹੁਤ ਔਖੇ ਆ ਸਾਨੂੰ, ਐਸਾ ਬ੍ਰੇਨ ਦੇ ਪੇਸ਼ੈਂਟ ਆ ਮੈਂ ਤਾਂ। ਕੀ ਕਰੀਏ, ਕੀ ਨਾ ਕਰੀਏ, ਦੱਸੋ ਅਸੀਂ? ਕੌਣ ਕੱਢੂ? ਕਮੇਟੀ ਕੱਢੂ ਆਗੇ ਪਾਣੀ ਅੰਦਰੋਂ?
ਪਿਛਲੇ ਸਾਲ ਵੀ ਸਰਕਾਰ ਦੇ ਉਰੇ ਕਹਿੰਦੇ ਸੀਗੇ ਵੀ ਉਰੇ ਤੁਹਾਡਾ ਪਾਣੀ ਨਹੀਂ ਖੜਨ ਦਿੱਤਾ ਜਾਊਗਾ, ਪਰ ਤੁਸੀਂ ਦੇਖ ਰਹੇ ਹੋ ਕਿ ਹੁਣ ਉਰੇ ਤਲਾਬ ਬਣ ਗਿਆ। ਉਰੇ ਸਾਨੂੰ ਕਿਸ਼ਤੀਆਂ ਲੈ ਕੇ ਜਾਣਾ, ਸੜਕ ਪਾਰ ਕਰਨ ਵਾਸਤੇ ਸਾਨੂੰ ਕਿਸ਼ਤੀਆਂ ਦੀ ਜ਼ਰੂਰਤ ਪਏਗੀ। ਤਾਂ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਬੱਸਾਂ ਵਾਲੇ, ਸਕੂਲਾਂ ਵਾਲੇ ਬੱਚੇ ਕਿੰਨੇ ਉਰੇ ਮੁਸ਼ਕਲ ਨਾਲ ਲੰਘ ਰਹੇ ਨੇ।
ਖੈਰ, ਦੇਖਿਆ ਜਾਵੇ ਜੇਕਰ ਅੱਧੇ ਘੰਟੇ ਦੀ ਬਾਰਿਸ਼ ਦੇ ਨਾਲ ਨਾਭਾ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਸਕਦਾ ਹੈ, ਤਾਂ ਜੇਕਰ ਪੂਰਾ ਦਿਨ ਮੀਂਹ ਪੈ ਜਾਵੇ ਤਾਂ ਫਿਰ ਲੋਕ ਕਿੱਧਰ ਨੂੰ ਭੱਜਣਗੇ? Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।